ਔਰ ਇਹਨਾਂ ਨੇ ਆਉਂਦੇ ਰਹਿਣਾ, ਇਹ ਨਹੀਂ ਵੀ ਹਲੇ ਹੁਣ ਹੀ ਆਏ ਨੇ।
ਹੂੰ।
ਬਹਿ ਜਾਓ ਤੁਸੀਂ।
ਕੀ ਹੋਇਆ? ਘ- ਘ- ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਆ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ ਕੋਈ।
ਆਹ ਦੇਖੋ, ਗਲੋਬਲ ਸਿੱਖਸ ਦੇ ਵਲੰਟੀਅਰ ਪਹੁੰਚੇ ਨੇ।
ਹੁਣ ਤੇ ਨਹੀਂ ਛੱਡ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ।
ਹੂੰ ਹੂੰ
ਕੋਈ ਸ਼ੈ ਨਹੀਂ ਬਚੀ ਸਾਡੀ। ਬਸ ਅਸੀਂ ਆਪਣੇ ਬੱਚੇ ਹੀ ਖੜੇ ਨੇ ਘਰੋਂ, ਬਸ ਕੁਛ ਨਹੀਂ ਖੜਿਆ।
ਸਭ ਕੁਝ ਰੁੜ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦਿਖਣ ਡਿਆ।
ਤੁਹਾਡੇ ਸਾਹਮਣੇ ਹੀ ਆ।
ਅਸੀਂ ਕਦੀ ਕੋਈ
ਕਿਹੜਾ ਕੁਛ ਲੁਕਾਇਆ?
ਅਸੀਂ।
ਅਸੀਂ ਸਾਰੇ ਤੁਹਾਡੇ ਨਾਲ।
ਹੋਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ।
ਮਾਤਾ ਜੀ, ਰੋਣਾ ਨਹੀਂ।